ਲੋਕ ਬਿਹਾਰੀ ਲੋਕਾਂ ਤੋਂ ਖਾਣਾ ਪਸੰਦ ਕਰਦੇ ਨੇ, ਪੰਜਾਬੀਆਂ ਕੋਲੋਂ ਉਹ ਖਾਂਦੇ ਨਹੀਂ। ਲੋਕ ਅਕਸਰ ਹੀ ਇਹ ਉਲਾਂਭਾ ਦਿੰਦੇ ਦਿਖਾਈ ਦਿੰਦੇ ਨੇ ਕਿ ਕੰਮ ਖੋਲ੍ਹਿਆ ਸੀ ਪਰ ਗਾਹਕ ਨਹੀਂ ਆਇਆ। ਤੁਹਾਡੇ ਕੋਲ ਗਾਹਕਾਂ ਦੀ ਬੜੀ ਲੰਬੀ ਭੀੜ ਰਹਿੰਦੀ ਹੈ, ਲੰਬੀ ਕਤਾਰ ਹੈ ਜਿਹੜੀ ਇਹ ਕਦੇ ਟੁੱਟਦੀ ਨਹੀਂ, ਇਹਦਾ ਰਾਜ ਕੀ ਹੈ? ਲੋੜਾਂ ਦੀ ਪੂਰਤੀ ਲਈ ਮਨੁੱਖ ਕਈ ਤਰ੍ਹਾਂ ਦੇ ਪਾਪੜ ਵੇਲਦਾ। ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ, ਲੁੱਟਮਾਰ ਅਤੇ ਹੋਰ ਗਲਤ ਤਰੀਕਿਆਂ ਨਾਲ ਧਨ ਕਮਾਉਣ 'ਚ ਲੱਗੇ ਹੋਏ ਨੇ। ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲਾ, ਗੁਰਬਾਣੀ ਵਿੱਚ ਜਿਸ ਨੂੰ ਸੱਚੀ ਕਿਰਤ ਆਖਿਆ ਗਿਆ ਹੈ, ਜਿਹੜਾ ਇਨਸਾਨ ਉਹ ਕਰਦਾ, ਕਿਵੇਂ ਉਹ ਪਰਮਾਤਮਾ ਦੀਆਂ ਰਹਿਮਤਾਂ ਦਾ ਹੱਕਦਾਰ ਬਣ ਜਾਂਦਾ, ਇਸ ਵਿਸ਼ੇ 'ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ। ਮੇਰੇ ਵੱਡੇ ਵੀਰ ਦਵਿੰਦਰ ਸਿੰਘ ਜੌਹਲ ਯੂਕੇ ਵਾਲਿਆਂ ਦੀ ਲਿਖਤ, ਜਿਹੜੀ ਉਹਨਾਂ ਨੇ ਦੋ ਉਦਾਹਰਨਾਂ ਦਿੱਤੀਆਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਸਭ ਤੋਂ ਪਹਿਲਾਂ D M T V Punjab 'ਤੇ ਮੈਂ ਗਗਨਦੀਪ ਸਿੰਘ ਸਰਾਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸੱਚੀ ਸੁੱਚੀ ਕਿਰਤ ਨੂੰ ਲੈ ਕੇ ਬਾਈ ਦਵਿੰਦਰ ਜੀ ਕੀ ਲਿਖਦੇ ਨੇ? ਉਹ ਕਹਿੰਦੇ ਨੇ, ਜਪਾਨ ਬੜੇ ਨੇਕ ਤੇ ਇਮਾਨਦਾਰ ਲੋਕਾਂ ਦਾ ਦੇਸ਼ ਹੈ। ਉਹਨਾਂ ਦੀ ਹਲੀਮੀ ਤੇ ਅਸੂਲ ਪ੍ਰਸਤੀ ਕਮਾਲ ਦੀ ਹੈ। ਉਹ ਇਸ ਚੀਜ਼ ਦਾ ਕਦੇ ਗੁਮਾਨ ਨਹੀਂ ਕਰਦੇ, ਪਰ ਦੁਨੀਆ ਕਾਇਲ ਹੈ ਉਹਨਾਂ ਦੀਆਂ ਖੂਬੀਆਂ ਦੀ। ਉਹ ਲਿਖਦੇ ਨੇ, ਇੱਕ ਟੂਰਿਸਟ ਜਪਾਨ ਗਿਆ, ਟੈਕਸੀ ਵਾਲੇ ਨੂੰ ਭਾਸ਼ਾ ਦੀ ਦਿੱਕਤ ਕਾਰਨ ਸਿਰਫ ਉਹ ਟਿਕਾਣੇ ਦਾ ਨਾਮ ਹੀ ਦੱਸ ਸਕਿਆ ਜਿੱਥੇ ਉਸਨੇ ਪਹੁੰਚਣਾ ਸੀ। ਟੈਕਸੀ ਡਰਾਈਵਰ ਨੇ ਗੱਡੀ ਤੋਰੀ, ਮੀਟਰ ਚਾਲੂ ਕੀਤਾ। ਕੁਝ ਦੇਰ ਚੱਲਣ ਤੋਂ ਬਾਅਦ ਫਿਰ ਤੋਂ ਮੀਟਰ ਰੋਕਿਆ, ਫਿਰ ਕੁਝ ਦੇਰ ਚੱਲਣ ਬਾਅਦ ਮੀਟਰ ਨੂੰ ਚਾਲੂ ਦੁਬਾਰਾ ਕਰ ਦਿੱਤਾ। ਟੂਰਿਸਟ ਇਹ ਸਭ ਕੁਝ ਦੇਖ ਰਿਹਾ ਸੀ, ਪਰ ਬੋਲੀ ਦੀ ਬੰਦਿਸ਼ ਕਰਕੇ ਉਹ ਕੁਝ ਬੋਲ ਨਾ ਸਕਿਆ। ਮੰਜ਼ਿਲ 'ਤੇ ਪਹੁੰਚ ਕੇ ਆਪਣੇ ਮੇਜ਼ਬਾਨ ਨੂੰ ਕਿਹਾ ਕਿ ਜਰਾ ਕੁ ਡਰਾਈਵਰ ਨੂੰ ਪੁੱਛੋ ਕਿ ਇਹਨੇ ਮੀਟਰ ਇੱਕ ਵਾਰ ਚਾਲੂ ਕਰਕੇ ਬੰਦ ਕਿਉਂ ਕੀਤਾ, ਫਿਰ ਤੋਂ ਚਾਲੂ ਕਿਉਂ ਕੀਤਾ। ਪੁੱਛਣ 'ਤੇ ਡਰਾਈਵਰ ਨੇ ਦੱਸਿਆ ਕਿ ਉਹ ਗਲਤੀ ਨਾਲ ਰਾਹ ਭੁੱਲ ਗਿਆ ਸੀ, ਜਿਸ ਕਾਰਨ ਪੰਜ ਕਿਲੋਮੀਟਰ ਦੀ ਯੂ ਟਰਨ ਲੈਣੀ ਪਈ। ਸੋ ਉਸਨੇ ਉਹ ਜਿਹੜਾ ਪੰਜ ਕਿਲੋਮੀਟਰ ਦਾ ਬਿੱਲ ਜਿਹੜਾ ਗਾਹਕ 'ਤੇ ਪੈਣਾ ਸੀ, ਉਸਨੇ ਰੋਕ ਦਿੱਤਾ, ਕਿਉਂਕਿ ਉਹ ਨਹੀਂ ਸੀ ਚਾਹੁੰਦਾ ਕਿ ਪਰਦੇਸੀ ਗਾਹਕ ਨਜਾਇਜ਼ ਬਿੱਲ ਦੇਵੇ। ਇਹ ਹੁੰਦਾ ਹੈ ਕੌਮੀ ਕਿਰਦਾਰ, ਜਿਹਦੇ ਸਿਰ 'ਤੇ ਕੌਮਾਂ ਦਾ ਵਕਾਰ ਤੇ ਸਤਿਕਾਰ ਬਣਦਾ ਹੈ। ਬਾਈ ਦਵਿੰਦਰ ਲਿਖਦੇ ਨੇ ਕਿ ਆਪਣੇ ਵਾਲੇ ਲੋਕ ਅਕਸਰ ਹੀ ਇਹ ਉਲਾਂਭਾ ਦਿੰਦੇ ਦਿਖਾਈ ਦਿੰਦੇ ਨੇ ਕਿ ਕੰਮ ਖੋਲ੍ਹਿਆ ਸੀ ਪਰ ਗਾਹਕ ਨਹੀਂ ਆਇਆ। ਲੋਕ ਬਿਹਾਰੀ ਲੋਕਾਂ ਤੋਂ ਖਾਣਾ ਪਸੰਦ ਕਰਦੇ ਨੇ, ਪੰਜਾਬੀਆਂ ਕੋਲੋਂ ਉਹ ਖਾਂਦੇ ਨਹੀਂ। ਉਹ ਕਹਿੰਦੇ ਕੁਝ ਦਿਨ ਪਹਿਲਾਂ ਵੇਖਿਆ ਕਿ ਇੱਕ ਗੁਰਸਿੱਖ ਇਨਸਾਨ ਜੋ ਸੜਕ 'ਤੇ ਖਾਣਾ ਵੇਚ ਕੇ ਰੋਜੀ ਰੋਟੀ ਕਮਾਉਂਦਾ ਸੀ ਤੇ ਇਹ ਕੰਮ ਵੀ ਸੋਹਣਾ ਚੱਲ ਰਿਹਾ ਸੀ। ਉਸ ਕੋਲ ਇੱਕ ਬਲੌਗਰ ਆ ਜਾਂਦਾ ਤੇ ਸਵਾਲ ਕਰਦਾ ਕਿ ਭਾਈ ਸਾਹਿਬ, ਤੁਹਾਡੇ ਕੋਲ ਗਾਹਕਾਂ ਦੀ ਬੜੀ ਲੰਬੀ ਭੀੜ ਰਹਿੰਦੀ ਹੈ, ਲੰਬੀ ਕਤਾਰ ਹੈ ਜਿਹੜੀ ਇਹ ਕਦੇ ਟੁੱਟਦੀ ਨਹੀਂ, ਇਹਦਾ ਰਾਜ ਕੀ ਹੈ? ਉਸ ਵੀਰ ਨੇ ਜਵਾਬ ਦਿੱਤਾ ਕਿ ਜਦੋਂ ਮੈਂ ਖਾਣਾ ਪਰੋਸਦਾ ਤਾਂ ਇਹ ਸਮਝ ਕੇ ਪਰੋਸਦਾ ਕਿ ਮੇਰੇ ਸਾਹਮਣੇ ਬੈਠਾ ਪਰਮਾਤਮਾ ਇਹ ਖਾਣਾ ਖਾ ਰਿਹਾ, ਉਹ ਖੁਦਾ ਮੇਰੇ ਸਾਹਮਣੇ ਬੈਠ ਕੇ ਖਾਣਾ ਖਾ ਰਿਹਾ, ਬਸ ਇੰਨਾ ਕੁ ਰਾਜ ਹੈ ਮੇਰੇ ਕੰਮ ਦੀ ਬਰਕਤ ਦਾ। ਕਈ ਵਾਰੀ ਬਹੁਤ ਵੱਡੀ ਗੱਲ ਕਹਿ ਜਾਂਦਾ ਸਿੱਧਾ ਤੇ ਸਾਦਾ ਇਨਸਾਨ। ਇਹੀ ਤਾਂ ਸਿਮਰਨ ਹੈ, ਸੂਤਰ ਹੈ ਜੁੜੇ ਹੋਏ ਰਹਿਣ ਦਾ ਹਰਦਮ ਕਾਦਰ ਦੇ ਨਾਲ।
ਅਗਰ ਪੰਜਾਹ ਪ੍ਰਤੀਸ਼ਤ ਲੋਕ ਵੀ ਅਜਿਹੀ ਸੋਚ ਅਪਣਾ ਲੈਣ ਤਾਂ ਧਰਤੀ ਸਵਰਗ ਹੋ ਜਾਵੇ। ਇਹ ਅਸਲੀ ਇਬਾਦਤ ਹੈ, ਬੰਦਗੀ ਹੈ, ਜੇਕਰ ਇਹ ਮੰਤਰ ਜਾਂ ਸੂਤਰ ਪੱਲੇ ਬੰਨ੍ਹ ਲਿਆ ਜਾਵੇ, ਇਬਾਦਤ ਕੀਤੀ ਜਾਵੇ ਸੱਚੀ ਸੁੱਚੀ। ਸੋ ਇਹ ਤਾਂ ਸੀਗੀਆਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਨੇ ਆਪਣੀ ਲਿਖਤ ਦੇ ਵਿੱਚ ਦੋ ਉਦਾਹਰਨਾਂ। ਇਹਦਾ ਸਿੱਟਾ ਇਹੀ ਨਿਕਲਦਾ, ਕਿਰਤ ਦਾ ਆਮ ਅਰਥ ਹੈ ਸਰੀਰਕ ਅਤੇ ਮਾਨਸਿਕ ਮਿਹਨਤ ਕਰਦੇ ਹੋਏ ਆਪਣੀਆਂ ਲੋੜਾਂ ਦੀ ਪੂਰਤੀ ਕਰਨੀ। ਲੋੜਾਂ ਦੀ ਪੂਰਤੀ ਲਈ ਮਨੁੱਖ ਕਈ ਤਰ੍ਹਾਂ ਦੇ ਪਾਪੜ ਵੇਲਦਾ। ਧਰਮ ਗ੍ਰੰਥਾਂ ਦੇ ਵਿੱਚ ਵੀ ਮਿਹਨਤ ਤੇ ਇਮਾਨਦਾਰੀ ਨਾਲ ਕੀਤੀ ਗਈ ਦਸਾਂ ਨੋਹਾਂ ਦੀ ਕਮਾਈ ਨੂੰ ਸੱਚੀ ਕਿਰਤ ਕਿਹਾ ਜਾਂਦਾ ਹੈ, ਜਿਵੇਂ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਇਹ ਲਫ਼ਜ਼ ਵਰਤੇ ਸਨ। ਅੱਜ ਦੇ ਹਾਲਾਤਾਂ ਦੇ ਵੱਲ ਜੇਕਰ ਝਾਤੀ ਮਾਰੀਏ ਤਾਂ ਪਤਾ ਲੱਗਦਾ ਕਿ ਬਹੁਤੇ ਲੋਕ ਤਾਂ ਰੂਹਾਨੀ ਸਿੱਖਿਆ ਦੇ ਉਲਟ ਚੱਲਦੇ ਹੋਏ ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ, ਲੁੱਟਮਾਰ ਅਤੇ ਹੋਰ ਗਲਤ ਤਰੀਕਿਆਂ ਨਾਲ ਧਨ ਕਮਾਉਣ 'ਚ ਲੱਗੇ ਹੋਏ ਨੇ। ਦੌੜ ਲੱਗੀ ਹੋਈ ਆ ਹਰ ਇੱਕ ਦੇ ਵਿੱਚ। ਅਜਿਹੀ ਕਿਰਤ ਨਾਲ ਭੌਤਿਕ ਸੁੱਖ ਸਹੂਲਤਾਂ, ਅਨੇਕਾਂ ਸਾਧਨ ਤਾਂ ਖਰੀਦੇ ਜਾ ਸਕਦੇ ਨੇ, ਪਰ ਠੱਗੀ, ਬੇਈਮਾਨੀ, ਕਿਰਤ ਕਮਾਈ ਨਾਲ ਆਤਮਿਕ ਸੁੱਖ, ਸ਼ਾਂਤੀ ਅਤੇ ਪਵਿੱਤਰਤਾ ਹਾਸਲ ਨਹੀਂ ਕੀਤੀ ਜਾ ਸਕਦੀ। ਸੱਚੀ ਸੁੱਚੀ ਕਿਰਤ ਕਮਾਈ ਕਰਨ ਵਾਲਾ ਵਿਅਕਤੀ ਰੱਬ ਦੇ ਨੇੜੇ ਚਲਿਆ ਜਾਂਦਾ। ਅਜਿਹਾ ਵਿਅਕਤੀ ਨਿਮਰਤਾ ਦਾ ਧਾਰਨੀ ਬਣ ਜਾਂਦਾ। ਦਸਾਂ ਨੋਹਾਂ ਨਾਲ ਕੀਤੀ ਕਿਰਤ ਕਮਾਈ ਅਤੇ ਝੂਠ ਫਰੇਬ ਨਾਲ ਕੀਤੀ ਕਿਰਤ ਕਮਾਈ ਚੋਂ ਕਿਹੜੀ ਉੱਤਮ ਹੈ ਅਤੇ ਸੁਖਦਾਈ ਹੈ, ਇਸ ਦਾ ਨਿਤਾਰਾ ਧੰਨ ਧੰਨ ਸ੍ਰੀ ਗੁਰੂ ਮਹਾਰਾਜ ਨੇ ਵੀ ਕੀਤਾ, ਜਦੋਂ ਉਹਨਾਂ ਨੇ ਭਾਈ ਲਾਲੋ ਦੇ ਹੱਕ ਦੀ ਰੁੱਖੀ ਮਿੱਸੀ ਰੋਟੀ ਖਾ ਕੇ ਉਸ ਵਿੱਚੋਂ ਦੁੱਧ ਵਗਦਾ ਦਿਖਾਇਆ ਸੀ ਅਤੇ ਮਲਕ ਭਾਗੋ ਦੇ ਸ਼ਾਹੀ ਪਕਵਾਨਾਂ ਵਿੱਚੋਂ ਲਹੂ ਨਿਚੋੜ ਕੇ ਵਿਖਾਇਆ ਸੀ ਤੇ ਇਹ ਸੰਦੇਸ਼ ਦਿੱਤਾ ਸੀ ਕਿ ਮਿਹਨਤ ਨਾਲ ਕਮਾਈ ਰੋਜੀ ਰੋਟੀ ਹੀ ਤਨ ਮਨ ਲਈ ਸੁਖਦਾਈ ਹੁੰਦੀ ਹੈ। ਸੋ ਮਨੁੱਖ ਨੂੰ ਹਮੇਸ਼ਾ ਨੇਕੀ ਅਤੇ ਇਮਾਨਦਾਰੀ ਨਾਲ ਹੀ ਕਮਾਈ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ। ਜੋ ਲੋਕ ਬੇਈਮਾਨੀ ਨਾਲ ਧਨ ਇਕੱਠਾ ਕਰਦੇ ਹਨ, ਉਹਨਾਂ ਦੇ ਧਨ ਦਾ ਮਾੜਾ ਅਸਰ ਉਹਨਾਂ ਦੀਆਂ ਔਲਾਦਾਂ, ਉਹਨਾਂ ਦੀ ਧਨ ਦੀ ਵਰਤੋਂ ਕਰਨ ਵਾਲਿਆਂ 'ਤੇ ਜ਼ਰੂਰ ਪੈਂਦੀ ਹੈ। ਕਈ ਵਾਰੀ ਆਪਾਂ ਦੇਖਿਆ ਕਿ ਜਿਹੜੇ ਲੋਕਾਂ ਨੇ ਕਿਸੇ ਦਾ ਹੱਕ ਮਾਰ ਕੇ ਕੋਠੀਆਂ, ਬੰਗਲੇ, ਮਹਿਲ ਮਨਾਰੇ ਬਣਾਏ ਹੁੰਦੇ ਨੇ, ਐਸ਼ੋ ਆਰਾਮ ਦੀਆਂ ਸਹੂਲਤਾਂ ਬਹੁਤ ਹੁੰਦੀਆਂ, ਪਰ ਉਹਨਾਂ ਦੀ ਔਲਾਦ ਉਹਨਾਂ ਦੇ ਕਹਿਣੇ 'ਚ ਨਹੀਂ ਹੁੰਦੀ। ਉਹਨਾਂ ਦੀ ਔਲਾਦ ਉਹ ਕੁਝ ਕਰ ਜਾਂਦੀ ਹੈ ਕਿ ਬੰਦਾ ਤੋਬਾ ਕਰਦਾ ਅਕਸਰ ਹੀ ਕਹਿ ਦਿੰਦਾ, ਯਾਰ ਮੈਂ ਤਾਂ ਇਹ ਕੁਝ ਨਹੀਂ ਸੀ ਕੀਤਾ ਜੋ ਮੇਰੇ ਜੰਮਿਆਂ ਨੇ ਕਰਤਾ, ਕਿਉਂਕਿ ਮਾੜੀ ਕਮਾਈ ਦੇ ਵਿੱਚ ਕਦੇ ਵੀ ਬਰਕਤ ਨਹੀਂ ਹੁੰਦੀ। ਸੋ ਭਲਾ ਇਸੇ ਵਿੱਚ ਇਹ ਹੈ ਕਿ ਆਪਾਂ ਹੱਕ ਸੱਚ ਦੀ ਕਮਾਈ ਦੇ ਨਾਲ ਆਪਣਾ ਅਤੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰੀਏ, ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹੀਏ। ਸਾਥੀਓ, ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਵੇਂ ਲੱਗੀ? ਤੁਹਾਡੇ ਕੋਲ ਕੋਈ ਚੰਗੀ ਸਮਾਜ ਨੂੰ ਸੇਧ ਦੇਣ ਵਾਲੀ ਲਿਖਤ ਹੋਵੇ, ਤੁਸੀਂ ਸਾਡੇ ਨਾਲ ਸਾਂਝੀ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਉਸ ਤੇ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਾਈਏ ਤੁਹਾਡਾ ਮੈਸੇਜ। ਮੈਨੂੰ ਅਤੇ ਮੇਰੇ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨੂੰ ਹੁਣ ਦਿਓ ਇਜਾਜ਼ਤ। ਨਵਾਂ ਮੁੱਦਾ ਤੇ ਨਵੀਂ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।